ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ rajma ਦੀ ਰੈਸਪੀ ਲੈ ਕੇ ਆਏ ਹਾਂ ਜੀ। ਇਹਨਾਂ ਨੂੰ ਆਪਾਂ ਨੇ ਅਲੱਗ ਤੋਂ ਉਬਾਲਣਾ ਨਹੀਂ, ਬਹੁਤ ਜ਼ਿਆਦਾ ਬਾਰ-ਬਾਰ ਆਪਾਂ ਨੇ ਕੋਈ ਵੀ ਭਾਂਡਾ ਹੈ ਜਿਹੜਾ ਉਹ ਚੇਂਜ ਨਹੀਂ ਕਰਨਾ। ਸਿਰਫ ਇੱਕੋ ਸਿੰਪਲ ਕੁੱਕਰ ਦੇ ਵਿੱਚ ਆਪਾਂ ਇਹ ਇੰਨੇ ਵਧੀਆ rajma ਬਣਾ ਕੇ ਤਿਆਰ ਕਰ ਲਾਂਗੇ। ਦੇਖੋ, ਤੁਸੀਂ ਦੇਖ ਲਓ ਇਹਨਾਂ ਨੂੰ ਚੰਗੀ ਤਰ੍ਹਾਂ। ਚਲੋ ਜੀ, ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਨੇ ਪਿਆਜ਼ ਲੈ ਲਏ, ਇਹ ਮੈਂ ਛਿੱਲ ਕੇ ਫਿਰ ਧੋ ਲਏ। ਧੋ ਕੇ ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ। ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣੇ ਆਪਾਂ ਨੇ, ਲੰਬੇ ਲੰਬੇ ਕੱਟ ਲੈਣੇ ਆ, ਰਫਲੀ ਚੌਪ ਕਰਨੇ ਆ, ਬਹੁਤ ਜ਼ਿਆਦਾ ਮੋਟੇ ਵੀ ਨਹੀਂ, ਬਹੁਤ ਜ਼ਿਆਦਾ ਬਰੀਕ ਵੀ ਨਹੀਂ। ਇਸੇ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਇਹ ਕੱਟ ਕੇ ਤਿਆਰ ਕਰ ਲਾਂਗੇ। ਮੈਂ ਪੰਜ ਪਿਆਜ਼ ਲਏ ਸੀਗੇ, ਇਹਨਾਂ ਨੂੰ ਇਸੇ ਤਰੀਕੇ ਨਾਲ ਆਪਾਂ ਨੇ ਕੱਟ ਲੈਣਾ। ਇਹ ਮੀਡੀਅਮ ਸਾਈਜ਼ ਦੇ ਪਿਆਜ਼ ਸੀਗੇ, ਬਹੁਤ ਜ਼ਿਆਦਾ ਵੱਡੇ ਵੀ ਨਹੀਂ। ਬਾਕੀ ਤੁਸੀਂ ਆਪਣੇ ਫੈਮਿਲੀ ਦੇ ਅਕੋਰਡਿੰਗ ਜਿੰਨੀ ਤੁਸੀਂ ਸਬਜ਼ੀ ਬਣਾ ਰਹੇ ਹੋ ਉਸ ਅਕੋਰਡਿੰਗ ਤੁਸੀਂ ਪਿਆਜ਼, ਟਮਾਟਰ ਜੋ ਵੀ ਲੈਣਾ ਹੈ ਉਹ ਲੈ ਸਕਦੇ ਹੋ। ਸਾਰੇ ਦੇਖੋ ਆਪਾਂ ਨੇ ਇਹ ਕੱਟ ਕੇ ਤਿਆਰ ਕਰ ਲਏ। ਹੁਣ ਮੈਂ ਦੋ ਟਮਾਟਰ ਲਏ ਆ, ਇਹਨਾਂ ਨੂੰ ਆਪਾਂ ਬਸ ਸੈਂਟਰ 'ਚੋਂ ਇੱਕ ਵਾਰੀ ਇਸ ਤਰ੍ਹਾਂ ਕਟਿੰਗ ਕਰਾਂਗੇ ਔਰ ਇਹਦਾ ਜਿਹੜਾ ਇਹ ਉੱਪਰ ਡੰਡੀ, ਇਹਨੂੰ ਆਪਾਂ ਕੱਟ ਕੇ ਅਲੱਗ ਕਰ ਦਾਂਗੇ। ਦੋ ਪਿਆਜ਼ ਲੈਣੇ ਆ ਬਸ, ਆਪਾਂ ਨੇ ਸਿਰਫ ਇਹਨਾਂ ਨੂੰ ਦੋ ਪਾਰਟ 'ਚ ਹੀ ਕੱਟ ਕਰਨਾ ਹੈ, ਬਰੀਕ ਨਹੀਂ ਕਰਨੇ ਇਹ। ਦੇਖੋ ਜੀ, ਇਹ ਵੀ ਆਪਾਂ ਨੇ ਕੱਟ ਕੇ ਤਿਆਰ ਕਰ ਲਏ। ਹੁਣ ਆਪਾਂ ਹਰੀ ਮਿਰਚ ਲਵਾਂਗੇ। ਇਹ ਮੈਂ ਪੰਜ ਹਰੀਆਂ ਮਿਰਚਾਂ ਲਈਆਂ ਹੈ। ਇਹਨਾਂ ਨੂੰ ਵੀ ਆਪਾਂ ਨੇ ਚੌਪ ਕਰ ਲੈਣਾ, ਰਫਲੀ ਜਿਹਾ ਕਰ ਲਾਂਗੇ, ਬਹੁਤ ਜ਼ਿਆਦਾ ਬਰੀਕ ਵੀ ਨਹੀਂ। ਬਸ ਇਸੇ ਤਰੀਕੇ ਨਾਲ ਆਪਾਂ ਸਾਰੇ ਇਹ ਕੱਟ ਲਾਂਗੇ। ਕਟਿੰਗ ਚੌਪਿੰਗ ਆਪਣੀ ਸਾਰੀ ਹੋ ਕੇ ਤਿਆਰ ਹੈ। ਬਸ ਇਸ ਤੋਂ ਬਾਅਦ ਆਪਾਂ ਕੁਕਿੰਗ ਪ੍ਰੋਸੈਸ ਜਿਹੜਾ ਸ਼ੁਰੂ ਕਰ ਲੈਂਦੇ ਹਾਂ। ਲਓ ਜੀ, ਦੇਖੋ ਗੈਸ ਔਨ ਕਰ ਲਿਆ ਹੁਣ ਮੈਂ। ਹੁਣ ਇਹਦੇ ਉੱਪਰ ਆਪਾਂ ਰੱਖ ਲਿਆ ਕੁੱਕਰ, ਤੇਲ ਪਾ ਲਾਂਗੇ ਇਹਦੇ ਵਿੱਚ। ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾ ਲਿਆ। ਜੀਰਾ ਤੋਂ ਬਾਅਦ ਦੋ ਤੇਜ ਪੱਤਾ ਪਾਏ ਆ ਮੈਂ ਇਹ ਸਾਬਤ, ਇੱਕ ਮੋਟੀ ਇਲਾਇਚੀ ਪਾਈ ਹੈ, ਇਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਨੇ ਦਾਲਚੀਨੀ ਦਾ ਟੁਕੜਾ ਲੈ ਲਿਆ, ਇਹ ਵੀ ਪਾ ਲੈਣਾ ਵਿੱਚ ਹੀ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਕਰ ਲਾਂਗੇ, ਮਤਲਬ ਕਿ ਇਹਦਾ ਫਲੇਵਰ ਹੈ ਜਿਹੜਾ ਆ ਜਾਏਗਾ ਤੇਲ 'ਚ। ਇਹ ਤੋਂ ਬਾਅਦ ਮੈਂ ਇੱਕ ਲਸਣ ਲਿਆ ਸੀਗਾ ਛਿੱਲ ਕੇ, ਇੱਕ ਪਿਆਜ਼ ਛੋਟਾ ਜਿਹਾ, ਉਹ ਆਪਾਂ ਨੇ ਪਾ ਲਿਆ। ਸਾਬਤ ਹੀ ਪਾ ਲੈਣਾ ਆਪਾਂ ਨੇ, ਇਹਨੂੰ ਕੱਟਣਾ ਚੌਪ ਕਰਨਾ ਕੁਛ ਨਹੀਂ। ਹੁਣ ਇਹਨੂੰ ਆਪਾਂ ਹਲਕਾ ਜਿਹਾ ਥੋੜ੍ਹਾ ਫਰਾਈ ਕਰਕੇ ਇਹਦੇ 'ਚ ਜਿਹੜੇ ਆਪਾਂ ਨੇ ਪਿਆਜ਼ ਕੱਟ ਕੇ ਰੱਖੇ ਹੋਏ ਆ ਉਹ ਪਾ ਦਾਂਗੇ। ਪਿਆਜ਼ ਨੂੰ ਹਲਕਾ ਜਿਹਾ ਆਪਾਂ ਮਿਕਸ ਕਰ ਲਾਂਗੇ ਥੋੜ੍ਹੀ ਦੇਰ, ਪੰਜ ਦੋ ਕੁ ਮਿੰਟ, ਪੰਜ ਨਹੀਂ, ਦੋ ਦੋ ਜਾਂ ਤਿੰਨ ਮਿੰਟ ਇਹਨੂੰ ਆਪਾਂ ਫਰਾਈ ਕਰ ਲਾਂਗੇ। ਥੋੜ੍ਹੇ ਇਹ ਜਿਹੜੇ ਅਲੱਗ-ਅਲੱਗ ਹੋ ਜਾਣਗੇ ਚੰਗੀ ਤਰ੍ਹਾਂ ਨਾਲ। ਦੇਖੋ, ਬਿਲਕੁਲ ਪਿਆਜ਼ ਦਾ ਕਲਰ ਆਪਾਂ ਨੇ ਚੇਂਜ ਨਹੀਂ ਕਰਨਾ, ਫਿਰ ਗ੍ਰੇਵੀ 'ਚ ਜਿਹੜਾ ਉਹਦਾ ਟੇਸਟ ਵਧੀਆ ਨਹੀਂ ਆਏਗਾ। ਚਲਾਉਂਦੇ ਰਹਿਣਾ ਆਪਾਂ ਨੇ ਚੰਗੀ ਤਰ੍ਹਾਂ ਨਾਲ। ਔਰ ਤੁਸੀਂ ਇਹਨੂੰ ਟਰਾਈ ਕਰੋਗੇ, ਦੇਖੋ ਖੁਸ਼ਬੂ ਕਿੰਨੀ ਜ਼ਿਆਦਾ ਵਧੀਆ ਆਉਂਦੀ ਹੈ ਇਹਦੀ ਪੱਕਦੇ ਸਾਰ ਹੀ। ਹੁਣ ਇਹਦੇ 'ਚ ਆਪਾਂ ਨੇ ਹਰੀ ਮਿਰਚ ਪਾ ਲਈ ਜਿਹੜੀ ਕੱਟ ਕੇ ਰੱਖੀ ਹੋਈ ਸੀਗੀ। ਨਾਲ ਹੀ ਆਪਾਂ ਨੇ ਇਹਨੂੰ ਟਮਾਟਰ ਪਾ ਦੇਣੇ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ, ਹਿਲਾ ਲਾਂਗੇ। ਇਹਦੇ 'ਚ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਨਾਲ। ਟਮਾਟਰ ਹੈ ਜਿਹੜੇ, ਇਹਨਾਂ ਨੂੰ ਜਿਹੜਾ ਕੱਟਿਆ ਹੋਇਆ ਪਾਸਾ ਹੈ ਉਹ ਥੋੜ੍ਹਾ ਨੀਚੇ ਵਾਲੀ ਸਾਈਡ ਕਰਕੇ ਰੱਖਣਾ ਹੈ ਆਪਾਂ, ਬਿਲਕੁਲ ਨੀਚੇ। ਹਾਂ, ਇਸ ਤਰ੍ਹਾਂ ਦੇਖੋ, ਨੀਚੇ ਕਰਕੇ ਰੱਖ ਲਿਆ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹਲਕਾ ਜਿਹਾ ਇਹਦੇ ਵਿੱਚ। ਲਓ ਜੀ, ਪਾਣੀ ਪਾ ਲਿਆ। ਹੁਣ ਇਹ ਕੁੱਕਰ ਦਾ ਜਿਹੜਾ ਢੱਕਣ ਹੈ ਉਹ ਆਪਾਂ ਬੰਦ ਕਰ ਦਾਂਗੇ। ਇਹਨੂੰ ਆਪਾਂ ਤਿੰਨ ਵਿਸਲ ਲਵਾਵਾਂਗੇ। ਤਿੰਨ ਵਿਸਲ ਲੱਗ ਗਈਆਂ, ਠੰਡਾ ਹੋ ਗਿਆ, ਆਪਾਂ ਹੁਣ ਖੋਲ੍ਹ ਲਾਂਗੇ। ਹੁਣ ਆਪਾਂ ਇੱਕ ਚਿਮਟਾ ਲੈ ਲਾਂਗੇ, ਉਹਦੇ ਨਾਲ ਦੇਖੋ ਟਮਾਟਰ ਦੇ ਜਿਹੜੇ ਛਿਲਕੇ ਆ ਬਿਲਕੁਲ ਅਲੱਗ ਹੋਏ ਪਏ ਆ। ਇਸੀ ਕਰਕੇ ਆਪਾਂ ਨੇ ਇਹਨਾਂ ਨੂੰ ਕੱਟਿਆ ਹੋਇਆ ਸਾਈਡ ਨੀਚੇ ਕਰੀ ਸੀਗੀ ਤਾਂ ਕਿ ਜਿਹੜੇ ਛਿਲਕੇ ਆ ਉਹ ਆਪਾਂ ਆਰਾਮ ਨਾਲ ਕੱਢ ਦਈਏ। ਜਿਹੜੇ ਵੀ ਆਪਾਂ ਸਾਬਤ ਮਸਾਲੇ ਪਾਏ ਸੀਗੇ ਉਹ ਵੀ ਕੱਢ ਦੇਣੇ ਆ, ਜਿਵੇਂ ਤੇਜ਼ ਪੱਤਾ ਪਾਇਆ ਸੀਗਾ, ਦਾਲਚੀਨੀ ਔਰ ਮੋਟੀ ਇਲਾਇਚੀ ਔਰ ਇਹ ਟਮਾਟਰ ਦੇ ਜਿਹੜੇ ਛਿਲਕੇ ਆ ਉਹ ਵੀ ਕੱਢ ਦੇਣੇ ਆਪਾਂ ਨੇ। ਦੇਖੋ ਜੀ, ਇਹਨਾਂ ਦਾ ਜਿਹੜਾ ਫਲੇਵਰ ਸੀਗਾ ਉਹ ਹੁਣ ਇਹਦੇ ਵਿੱਚ ਆ ਗਿਆ। ਹੁਣ ਇਹਨਾਂ ਨੂੰ ਆਪਾਂ ਨੂੰ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਲਓ ਜੀ, ਆਪਾਂ ਨੇ ਇਹ ਵੀ ਕੱਟ ਲਈ, ਦਾਲਚੀਨੀ ਵੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ ਥੋੜ੍ਹਾ ਜਿਹਾ ਹੋਰ। ਜਿਹੜਾ ਇਹਦੇ ਵਿੱਚ ਪਾਣੀ ਹੈ ਉਹਨੂੰ ਆਪਾਂ ਥੋੜ੍ਹਾ ਰਿਡਿਊਸ ਕਰ ਲੈਣਾ ਹੈ, ਪਕਾ ਕੇ ਮਤਲਬ ਘੱਟ ਕਰ ਲੈਣਾ, ਸੁਕਾ ਲੈਣਾ ਹੈ।
ਮਿਕਸ ਕਰੀ ਜਾਵਾਂਗੇ, ਨਾਲ ਦੀ ਨਾਲ ਆਪਾਂ ਕੜਛੀ ਦੇ ਮਦਦ ਨਾਲ ਇਹਨੂੰ ਮੈਸ਼ ਕਰੀ ਜਾਵਾਂਗੇ। ਬਿਲਕੁਲ ਚੰਗੇ ਤਰੀਕੇ ਨਾਲ ਇਹ ਮੈਸ਼ ਹੋ ਜਾਂਦਾ ਹੈ। ਜੇਕਰ ਤੁਹਾਡੇ ਤੋਂ ਇਸ ਤਰ੍ਹਾਂ ਨਹੀਂ ਹੁੰਦਾ, ਤੁਹਾਡੇ ਤੁਸੀਂ ਹੈਂਡ ਬਲੈਂਡਰ ਨਾਲ ਵੀ ਮਿਕਸ ਕਰ ਸਕਦੇ ਹੋ, ਉਹਦੇ ਨਾਲ ਇਹ ਬਿਲਕੁਲ ਬਰੀਕ ਹੋ ਜਾਏਗਾ। ਮੈਂ ਲਾਸਟ 'ਚ ਥੋੜ੍ਹਾ ਜਿਹਾ ਹੈਂਡ ਬਲੈਂਡਰ ਨਾਲ ਮਿਕਸ ਕਰ ਲਿਆ ਸੀਗਾ। ਵੈਸੇ ਤਾਂ ਇਹ ਬਿਲਕੁਲ ਪੱਕਿਆ ਹੋਇਆ ਹੈ, ਕੜਛੀ ਨਾਲ ਹੀ ਹੋ ਜਾਏਗਾ। ਦੇਖੋ, ਬਾਅਦ 'ਚ ਆਪਾਂ ਨੇ ਹੈਂਡ ਬਲੈਂਡਰ ਨਾਲ ਕਰ ਲਿਆ। ਦੇਖੋ, ਬਿਲਕੁਲ ਇਹ ਸਮੂਥ ਪੇਸਟ ਬਣ ਗਿਆ। ਗ੍ਰੇਵੀ ਜਿਹੜੀ ਆਪਣੀ ਬਿਲਕੁਲ ਅੱਛੀ ਤਰ੍ਹਾਂ ਨਾਲ ਪੱਕੀ ਹੋਈ ਹੈ ਇਹ। ਇਹ 'ਚ ਹੁਣ ਆਪਾਂ ਜਿਹੜੇ ਬਾਕੀ ਮਸਾਲੇ ਉਹ ਪਾ ਦਾਂਗੇ। ਥੋੜ੍ਹਾ ਨਮਕ ਆਪਾਂ ਪਹਿਲਾਂ ਪਾ ਲਿਆ, ਹੁਣ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਾਂਗੇ ਜਿੰਨਾ ਕੁ ਹੋਰ ਪਾਉਣਾ ਸੀਗਾ। ਹੁਣ ਹਲਦੀ ਪਾ ਲਾਂਗੇ ਆਪਾਂ ਥੋੜ੍ਹੀ ਵਿੱਚ ਇਹਦੇ। ਹਲਦੀ ਤੋਂ ਬਾਅਦ ਗਰਮ ਮਸਾਲਾ, ਗਰਮ ਮਸਾਲਾ ਪਾ ਲਿਆ ਆਪਾਂ ਨੇ, ਧਨੀਆ ਪਾਊਡਰ ਪਾ ਲਿਆ। ਦੇਖੋ ਜੀ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ ਤਾਂ ਕਿ ਜਿਹੜਾ ਆਪਣਾ ਕਲਰ, ਕਿਉਂਕਿ ਆਪਾਂ ਨੇ ਲਾਲ ਮਿਰਚ ਨਹੀਂ ਨਾ ਪਾਈ, ਮੈਂ ਹਰੀ ਮਿਰਚ ਪਾਈ ਸੀਗੀ। ਇਹ ਦੇਗੀ ਮਿਰਚ ਦਾ ਸਿਰਫ ਕਲਰ ਹੀ ਹੁੰਦਾ ਹੈ, ਸਪਾਈਸੀ ਨਹੀਂ ਹੁੰਦੀ ਇਹ। ਸਿਰਫ ਇਹ ਆਪਣੀ ਗ੍ਰੇਵੀ ਨੂੰ ਜਿਹੜਾ ਹੈ ਕਲਰ ਬਹੁਤ ਵਧੀਆ ਦੇ ਦੇਗੀ। ਦੇਖੋ ਜੀ, ਬਿਲਕੁਲ ਆਪਣੀ ਇਹ ਗ੍ਰੇਵੀ ਬਣ ਕੇ ਤਿਆਰ ਹੈ। ਹੁਣ ਆਪਾਂ ਨੇ ਨਾ ਇਹ rajma ਚਾਰ ਤੋਂ ਪੰਜ ਘੰਟੇ ਭਿਓ ਕੇ ਰੱਖੇ ਹੋਏ ਆ, ਇਹਨਾਂ ਨੂੰ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ। ਦੋ ਤੋਂ ਤਿੰਨ ਆਲੂ ਹੈ ਜਿਹੜੇ ਉਹ ਮੀਡੀਅਮ ਸਾਈਜ਼ ਦੇ ਮੈਂ ਕੱਟ ਕੇ ਉਹ ਵੀ ਵਿੱਚ ਪਾ ਲਏ। ਤੁਸੀਂ ਇਕੱਲੇ rajma ਬਣਾਉਣਾ ਚਾਹੁੰਦੇ ਹੋ ਤਾਂ ਆਲੂ ਨਾ ਪਾਉਣਾ। ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ। ਹੁਣ ਇਹਦੇ ਵਿੱਚ ਮੈਂ ਪਾਇਆ ਹੈ ਅੱਧਾ ਕੁ ਚਮਚ ਆਮਚੂਰ ਪਾਊਡਰ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਥੋੜ੍ਹਾ ਜ਼ਿਆਦਾ ਪਾਉਣਾ ਹੈ ਤਾਂ ਕਿ ਜਿਹੜੇ ਆਪਣੇ ਇਹ rajma ਹੈ ਉਹ ਮੈਸ਼ ਨਾ ਹੋ ਜਾਣ, ਬਿਲਕੁਲ ਸਾਬਤ ਰਹਿਣ। ਜੇਕਰ ਆਪਾਂ ਘੱਟ ਪਾਣੀ ਪਾਵਾਂਗੇ ਤਾਂ ਇਹਨਾਂ ਦਾ ਛਿਲਕਾ ਹੈ ਜਿਹੜਾ ਉਹ ਅਲੱਗ ਹੋ ਜਾਏਗਾ ਅਤੇ ਉਹ ਜਿਹੜੇ ਚੰਗੀ ਤਰ੍ਹਾਂ ਨਾਲ ਗਲ ਕੇ ਫਿਰ ਉਹ ਬਿਲਕੁਲ ਬੇਕਾਰ ਹੋ ਜਾਣਗੇ, ਟੈਕਸਚਰ ਨਹੀਂ ਵਧੀਆ ਆਏਗਾ ਸਬਜ਼ੀ ਦਾ। ਥੋੜ੍ਹਾ ਜ਼ਿਆਦਾ ਪਾਵਾਂਗੇ ਤਾਂ ਪਾਣੀ ਆਪਾਂ ਤਾਂ ਉਹਦੇ ਨਾਲ ਇਹ ਚੰਗੀ ਤਰ੍ਹਾਂ ਨਾਲ ਉਬਲਣਗੇ, ਫੁੱਟਣਗੇ ਨਹੀਂ। ਲਓ ਜੀ, ਤਿੰਨ ਤੋਂ ਚਾਰ ਸੀਟੀਆਂ ਆਪਾਂ ਦੁਬਾਰਾ ਲਵਾ ਲਈਆਂ ਇਹਨੂੰ। ਹੁਣ ਆਪਾਂ ਕੁੱਕਰ ਨੂੰ ਖੋਲ੍ਹ ਕੇ ਦੇਖ ਲੈਂਦੇ ਹਾਂ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਹੈ ਅਤੇ ਗ੍ਰੇਵੀ ਹੈ ਜਿਹੜੀ ਉਹ ਬਿਲਕੁਲ ਆਪਣੀ ਤਿਆਰ ਹੈ।
ਦੇਖੋ ਜੀ, ਆਪਾਂ ਨੇ ਬਿਲਕੁਲ ਕੋਈ rajma ਆਪਾਂ ਨੇ ਅਲੱਗ ਤੋਂ ਨਹੀਂ ਉਬਾਲੇ ਜਾਂ ਕੁਛ ਵੀ ਆਪਾਂ ਨੇ ਦੁਬਾਰਾ ਦੁਬਾਰਾ ਨਹੀਂ ਕਰਿਆ। ਸਿਰਫ ਇੱਕ ਇਸੇ ਕੁੱਕਰ ਦੇ ਵਿੱਚ ਆਪਾਂ ਦੀ ਇਹ ਸਬਜ਼ੀ ਜਿਹੜੀ ਬਿਲਕੁਲ ਬਣ ਕੇ ਰੈਸਟੋਰੈਂਟ ਸਟਾਈਲ ਤਿਆਰ ਹੋ ਗਈ। ਟੇਸਟ ਤੁਸੀਂ ਬਣਾ ਕੇ ਦੇਖਿਓ, ਟਰਾਈ ਕਰਿਓ, ਕਿੰਨਾ ਵਧੀਆ ਟੇਸਟ ਆਇਆ। ਇਹ ਰੈਸਟੋਰੈਂਟ ਦੀ ਜਿਹੜੀ ਆਪਾਂ ਸਬਜ਼ੀ ਖਾਂਦੇ ਹਾਂ, ਉਸ ਤੋਂ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਆਲੂ ਵੀ ਆਪਾਂ ਨੇ ਬਿਲਕੁਲ ਮੈਸ਼ ਨਹੀਂ ਕਰੇ। ਦੇਖੋ, ਜਿਹੜੇ ਬਾਹਰ ਬਣਾ ਕੇ ਦਿੰਦੇ ਆਪਾਂ ਨੂੰ ਸਬਜ਼ੀਆਂ, ਉਹਦੇ ਵਿੱਚ ਉਹ ਉਬਲੇ ਹੋਏ ਆਲੂ ਪਾਉਂਦੇ ਆ, ਮੈਸ਼ ਕਰਕੇ ਉਹਦੇ ਨਾਲ ਗ੍ਰੇਵੀ ਗਾੜ੍ਹੀ ਕਰਦੇ ਆ। ਇਹ ਦੇਖੋ, ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।